ਹੋਰ ਸੱਜਣੋ, ਕਿਵੇਂ ਹੋ? ਉਮੀਦ ਕਰਦੇ ਹਾਂ ਸਭ ਠੀਕ ਹੋਣੇ। ਸੱਜਣੋ, ਲੱਗ ਗਏ ਅੱਜ ਆਪਾਂ ਗੁੱਲੀ ਡੰਡੇ ਵਾਲੀ ਦਵਾਈ ਕਰਨ। ਦਵਾਈ ਲਈ ਆਪਾਂ ਨੇ ਘੋਲ। ਦਵਾਈ ਦੱਸਦੇ ਹਾਂ ਤੁਹਾਨੂੰ ਆਪਾਂ ਕਿਹੜੀ ਕਿਹੜੀ ਕਰੀ ਹੈ। ਇੱਕ ਕਰੀ ਹੈ ਇਹ ਪਾਵਰ ਪਲੱਸ ਨਿਸ਼ਾਨ ਵਾਲਿਆਂ ਦੀ, ਤੇ ਇੱਕ ਕਰੀ ਹੈ ਆਪਾਂ ਨੇ ਐਕਸਲ, ਇਹ ਐਕਸਲ ਬਾਏ ਨੇਮ ਸਿੰਜੈਂਟਾ ਦੀ। ਤੇ ਦੋ ਆਪਾਂ ਨੇ ਇਹ ਪਾਏ ਨੇ 1 ਕਿੱਲੇ 'ਚ, ਤੇ ਇੱਕ ਪਾਇਆ ਇਹ। ਇਹ ਕਿੱਲੇ ਦੀ ਦਵਾਈ ਹੈ, ਇੱਕ ਐਕਸਲ, ਦੋ ਟੌਪਿਕ। ਇਹ 1 ਕਿੱਲੇ ਦੀ ਦਵਾਈ ਹੈ। ਲਾ ਲੈ ਆਪਾਂ ਤਿੰਨ, ਦੋ ਇਹ, ਇੱਕ ਉਹ ਮਿਲਾ ਕੇ ਕਰ ਰਹੇ ਹਾਂ ਦਵਾਈ। ਦੇਖਦੇ ਹਾਂ ਮਾਰਦਾ ਕਿ ਨਾ ਗੁੱਲੀ ਡੰਡਾ, ਬਾਕੀ ਤੁਹਾਨੂੰ ਦੱਸਾਂਗੇ ਮਾਰੂਗਾ ਕਿ ਨਾ ਮਾਰੂਗਾ। ਬਾਕੀ ਇੱਕ ਵਾਰੀ ਤਾਂ ਆਪਾਂ ਨੇ ਪਹਿਲਾਂ ਕਰਤੀ, ਉਹਨੇ ਮਾਰਿਆ ਨਹੀਂ ਹੈਗਾ। ਹੁਣ ਦੂਜੀ ਵਾਰ ਕਰਨ ਆ ਰਹੇ ਹਾਂ, ਦੇਖਦੇ ਹਾਂ ਮਾਰਦਾ ਕਿ ਨਾ ਮਾਰਦਾ। ਬਾਕੀ ਆਪਾਂ ਦਵਾਈ ਸਾਰੀ ਘੋਲ ਲਈ, ਘੋਲੀ ਆਪਾਂ ਨੇ ਘਰੀਂ ਤੱਤੇ ਪਾਣੀ 'ਚ, ਕਿ ਉੱਥੇ ਠੰਡਾ ਪਾਣੀ, ਉੱਥੇ ਦਵਾਈ ਘੁਲਦੀ ਨਹੀਂ ਛੇਤੀ। ਇੱਥੇ ਘੋਲ ਕੇ ਆਪਾਂ ਇੱਥੋਂ ਘਰੋਂ ਖੇਤ 'ਚ ਲੈ ਕੇ ਜਾ ਰਹੇ ਹਾਂ। ਹੁਣ ਚੱਲਦੇ ਹਾਂ ਆਪਾਂ ਖੇਤ 'ਚ ਦਵਾਈ ਕਰਨ। ਚੋਏ 'ਚ ਪਹੁੰਚ ਕੇ ਬਾਕੀ ਤੁਹਾਨੂੰ ਉੱਥੇ ਦੱਸਾਂਗੇ। ਬਾਕੀ ਆਪਾਂ 4 ਕਿੱਲੇ ਦੀ ਦਵਾਈ ਘੋਲੀ ਹੈ, ਜੇ ਟਾਈਮ ਲੱਗਿਆ ਘੋਲ ਲਾਂਗੇ ਅੱਗੇ, ਨਹੀਂ ਬਸ ਆਪਦਾ ਬੰਦ ਕਰਕੇ ਆ ਜਾਵਾਂਗੇ, ਬਾਕੀ ਕੱਲ੍ਹ ਨੂੰ ਕਰਾਂਗੇ। ਆਜੋ ਚੱਲਦੇ ਹਾਂ ਆਪਾਂ ਖੇਤ। ਚਲੋ ਪਹੁੰਚ ਗਏ ਆਪਾਂ ਖੇਤ। ਯਾ ਹੁਣ ਆਇਆ, ਅੱਧਾ ਘੰਟਾ ਹੋ ਗਿਆ, ਘੰਟਾ ਹੋ ਗਿਆ ਉਡੀਕਦੇ ਨੂੰ। ਆਹੋ, ਕਿਹੜੇ ਮੈਂ ਨਿੱਕਣ ਆ ਵੀ ਆ ਜਾ, ਆ ਜਾ, ਆ ਜਾ, ਆ ਜਾ। 2 ਵੱਜ ਗਏ। ਆਪਣਾ ਸਟੈਂਡ ਲੈ ਰਹੇ ਹੈਂ, ਮੈਨੂੰ ਪਤਾ ਹੈ।
ਅਗਲਾ ਦੇ ਹੀ ਨਹੀਂ, ਮੈਂ ਕੀ ਕਰੂੰ?
ਉਹ ਆਪਣਾ ਤਾਂ ਦਿੰਦੇ ਉਹ ਸਟੈਂਡ। ਲੈ ਚਾਹ ਪੀ ਲੈ ਚੰਗਾ, ਛੇਤੀ ਕਰ, ਪਹਿਲੀ ਅੱਧਾ ਘੰਟਾ ਲੇਟ ਹੋ ਗਿਆ।
ਲੇਟ ਹੋ ਗਿਆ, ਵੇਚ ਤਾਂ ਉੱਥੇ ਦੇ ਅਗਲਾ ਜਾ।
ਆਹੋ, ਸਟੈਂਡ ਤਾਂ ਚੱਕ ਕੇ ਲਿਆਣਾ ਹੀ ਪੜੇਗਾ ਇੱਕ।
ਕਰ ਲਿਓ ਬਾਈ, ਫੋਨ ਕਰ ਲਿਓ, ਮੈਂ ਗੱਲ ਕਰ ਲਓ ਸਮਝ ਕਹਿ ਨਾ।
ਉਹਦਾ ਦੂਜਾ ਉਹਨਾਂ ਨਾਲ ਚੱਕ ਲਿਆਂਦੇ, ਉਹਨਾਂ ਉੱਥੇ ਗਰੀ ਨਹੀਂ ਪਿਆ ਵੀ ਉਹ ਵੱਡੇ ਫੁੱਦੂ ਬੰਦੇ ਜੱਡੇ ਕਿਤੇ ਮਾਰੇ ਵਾਲੇ ਹੋਰ ਕਿਹੜੇ। ਉਹ ਆਹੋ ਗਲੀ।
ਫੋਨ ਕਿਤੇ ਹਮ ਕਿਆ ਨਾ ਚੱਕਾਂ, ਹਮ ਕਿਵੇਂ ਚੱਕਾਂਗੇ ਦੇ ਥਾਂ ਤਾਂ ਹੁਣ ਚਾਰ ਜਣੇ ਖੜੇ, ਇੱਕ ਜਣਾ ਤਾਂ ਊਂ ਵੀ ਚਕਾ ਦੇ।
ਤੇ ਅਗਲਾ ਚੱਕ, ਚੱਕ ਚੱਕ ਲਿਆ।
ਉਹਨਾਂ ਨੇ ਮਹਾ ਰੇਹੜੀ ਕੋ ਪਤਾ ਕੇ ਚੱਕ ਲਿਆ ਕਰੋ ਉਹਨਾਂ।
ਹੋਰ?
ਦੋਏ ਖੁੰਝਾ ਮੈਂ ਦੋ।
ਉਹ ਚਾਹ ਪੀ ਲੈ ਜੇ ਪੀਣੀ ਹੈ, ਛੇਤੀ ਕਰ ਆਏ। ਅੱਧਾ ਘੰਟਾ ਵੱਡੀ ਹੁਣ ਤਾਂ 2-3 ਕਿੱਲੇ ਕੱਢਦਾ ਤੇ ਦਵਾਈ ਕੇ।
ਐਂ ਤਾਂ ਕਿਤੇ 100 ਕਿੱਲੇ ਨਾ।
ਹੋਰ ਕੱਢ ਰਿਹਾ ਹੁੰਦਾ, ਘੰਟਾ ਹੋ ਗਿਆ ਉਡੀਕਦੇ ਨੂੰ। ਹੁਣ ਆ ਕੇ ਚਾਹ ਝੁੱਸੇ ਗਾਲੇ, ਪਹਿਲਾਂ ਚਾਹ ਪਿਆਓ ਮੈਨੂੰ ਛੇਤੀ, ਉਹ ਪੀ ਲੈ ਛੇਤੀ ਕਰਾਂ। ਦਵਾਈ ਮੈਂ ਤਿੰਨੇ ਕਿੱਲੇ ਘੋਲੀ ਐ, ਮੈਂ ਤਿੰਨੇ ਕਿੱਲੇ ਮਸੀਂ ਨਿਕਲੇਂਗੇ ਹੁਣ, ਬਾਕੀ ਕੱਲ੍ਹ ਨੂੰ ਕੱਢ ਲੈਂਗੇ, ਨਹੀਂ? ਹੋਰ ਉਹ ਇੰਨੇ ਕੁ ਕਿੱਲੇ, ਤਿੰਨੇ ਕਿੱਲੇ ਨਿਕਲੇਂਗੇ।
ਮੈਂ ਨੀ ਤੜਕੀ ਤੋਂ ਸਾਰਾ ਕੁਝ ਤਿਆਰ ਕਰਿਆ, ਕਦੇ ਡੋਲੀ। ਅਰੇ ਇਹ ਅਮਰ ਵਾਲੇ ਨਾਲ ਉੱਥੇ ਪਿਆ ਪੰਗਾ। ਉਹ ਤਾਂ ਮਨਜੀਤ ਤੋਂ ਕਹੇ ਡੋਲੀ ਚਾਰਜ ਕਰੀ ਹੋਈ ਹੈ ਤੜਕੀ, ਮੈਨੂੰ ਕਹਿਣ ਲੱਗੀ। ਉਹ ਕਹੇ ਮੈਂ ਚਾਰਜ ਨਹੀਂ ਕਰੀ, ਕਹੇ ਨਿਊ ਪਈ ਹੈ, ਕਹੇ ਤਾਂ ਕਹੇ।
ਫੇਰ?
ਉਹ ਆਪਸ ਵਿੱਚ ਲੜ ਪੜੇ, ਉਹ ਕਹੇ ਤੈਨੂੰ
ਅਸੀਂ ਨਿਊ ਵਾਲੀ ਲੈ ਆਉਣਾ ਹੁਣ।
ਠੀਕ ਹੈ ਨਾ?
ਹਾਂ, ਵਧੀਆ ਬਣ ਗਿਆ ਫਾਰਨ। ਉਹ ਪਹਿਲਾਂ ਚਾਰ ਵਾਲੀ ਤੀ।
ਚਾਰ ਵਾਲੀ ਨਾਲ ਨਹੀਂ ਬਣਦਾ।
ਚਾਰ ਵਾਲੀ ਉਹ ਲੱਗਦਾ ਖਰਾਬ ਹੋ ਰਹੀ ਥੀ, ਉਹ ਲੀਕ ਹੋ ਰਹੀ ਥੀ।
ਦੇਖ ਲੈ ਚੈੱਕ ਕਰਕੇ।
ਕਿਹੜੀ?
ਯਾ ਇਸਮੇਂ ਕਿਹੜਾ ਆਪਣਾ ਪਾਣੀ ਦਾ ਵੀਡੀਓ ਫਿਰ ਕਰ ਲਈ ਯਾਰ।
ਉਹ ਠੀਕ ਹੈ, ਠੀਕ ਨੂੰ ਕੁਛ ਨਹੀਂ ਹੋ ਰਿਹਾ ਇਹਨੂੰ। ਪਾਣੀ ਪਾਣ ਨੂੰ ਬੈਟਰੀ ਨਵੀਂ ਪਾਈ ਹੈ, ਇਸਮੇਂ ਕਿਹੜਾ ਆਪਣਾ ਨਿਊਜ਼ਲ ਪਿੰਜਲ ਪਾਇਆ।
ਬੈਟਰੀ ਤਾਂ ਨਵੀਂ ਪਾਈ ਹੈ, ਕਈ ਵਾਰ ਉਹ ਕਰੇ ਵਿੱਚ ਉਰੇ ਤੋਂ ਚਾਬੀ ਪਾਣਾ ਵੀ ਹੈਗਾ ਜਾਂ ਕਿਤੇ।
ਦੇਖ, ਆ ਇੱਕ ਇੱਕ ਪਾਣਾ। ਤੇ ਖੇਲ ਲਈ ਆਪਾਂ ਡੱਕ, ਮੈਂ ਮੋਟਰ ਚਲਾਇਆ ਇਹਦਾ। ਡੱਕ ਵੀ ਖੇਲ।
ਹੁਣ ਇਹ ਕੱਲੀ ਗੋਲ ਗੋਲ ਨਾਲੇ ਘੁਮਾਣੀ ਹੈ।
ਆਹੋ, ਇੱਕ ਇੱਕ ਪਾਣਾ ਰੇ। ਡੱਕ ਲੀਆਂ ਡੋਲੀਆਂ।
ਕੱਲੀ ਗੋਲ ਹੀ ਘੁਮਾਣੀ ਹੈ।
ਅੱਜ ਤੈਨੂੰ ਨਹੀਂ ਬੈਠੇ
ਗੋਲ ਘੁਮਾ ਲੈ ਕੱਲੀ। ਜੇ ਤੈਨੂੰ ਘੱਟ ਲੱਗੇਗਾ ਪ੍ਰੈਸ਼ਰ ਫਿਰ।
ਮੇਰੇ ਡੱਕ ਲਈ ਡੋਲੀ। ਹਾਂ, ਕਿੰਨਾ ਕਿੰਨਾ ਪਾਇਆ ਪਹਿਲਾਂ?
ਇੱਕ ਇੱਕ ਪਾਇਆ, ਵਰਕ ਹੈ।
ਆਹੋ, ਇੱਕ ਇੱਕ ਪਾਣਾ।
ਇੱਕ ਇੱਕ ਪਾਣਾ ਦਾ। ਆਹ ਮਰ ਜਾ, ਨਾਲੀ ਗਾਹਾਂ ਕੱਢ ਲਈ ਰੇ।
ਕਿਹੜੀ ਨਾਲੀ?
2 ਮਿੰਟ ਖੜ ਜਾ, ਡੋਲੀਆਂ ਪੂਰੀਆਂ ਵਰਕ ਹੈ।
ਡੋਲੀਆਂ ਚਾਰਜ ਤਾਂ ਹੈਗਾ, ਫੁੱਲ ਹੈ ਨਾ? ਹਾਂ। ਚਾਰਜ ਤਾਂ ਫੁੱਲ ਹੈ।
ਫੁੱਲ ਕੇ ਹੁਣ ਜਿੰਨੀ ਕੁ ਹੋਈਆਂ ਠੀਕ ਹੈ।
ਵਾਧੂ ਹੋ ਗਏ ਹੋਣੇ ਚਾਰਜ ਤਾਂ ਨਹੀਂ, 2-2 ਘੰਟੇ ਹੋ ਗਏ।
ਅੱਜ ਲਾ ਦਾਂਗੇ ਜਾ ਕੇ।
ਆਹੋ, ਤੈਨੂੰ ਇਕੱਲੀ ਕੱਢਣੇ ਆਪਣਾ ਤੋਂ, ਬਾਕੀ ਕੱਲ੍ਹ ਨੂੰ ਕੱਢਣੇ। ਕੱਲ੍ਹ ਨੂੰ ਪਰ ਮੈਂ ਵਿਆਹ 'ਚ ਜਾਊਂਗਾ।
ये देख के ਉਹ ਲਾਈਂ ਇਸਕਾ ਢੱਕਣ, ਫਿਰ ਕਿਤੇ ਕੰਮ ਖੜਾ।
ਹਮਨੇ ਵਿਆਹ 'ਚ ਜਾਣਾ ਹੈਗਾ ਕੱਲ੍ਹ ਨੂੰ।
ਅਰੇ ਵਗ ਜਾ, ਜਗ੍ਹਾ ਜਾਇਆ ਜਾ, ਇੱਧਰ ਪਹੁੰਚਾ, ਅੱਜ ਵੀ ਵਗ ਜਾ।
ਨਾ, ਕੱਲ੍ਹ ਨੂੰ ਜਾਊਂਗਾ, ਅੱਜ ਨਹੀਂ ਜਾਂਦਾ। ਲਓ, ਉਦੋਂ ਤਾਂ ਆ ਜਾਊਂਗਾ ਫਿਰ ਮੈਂ, ਜਦੋਂ ਤਾਂ ਆਉਂਗੇ, ਕਰੋਗੇ।
ਪਤਾ ਕੀ ਗੱਲ ਹੈ ਬੇਟੇ?
ਘੰਟੇ ਡੇਢ ਘੰਟੇ ਚ ਮੁੜ ਆਊਂਗਾ।
ਸਾਰਾ ਤੋਂ ਹੀ ਤੈਨੂੰ ਲਾ ਲੈ, ਮਾਰ ਮੱਖਣ ਵਗ ਗਿਆ। ਹੈਂ? ਤੈਂ ਮਗਰੋਂ ਕੱਖ ਕੰਡੇ ਨਿਬੇੜ ਦਿਆ। ਇਹ ਮੇਰਾ ਸਿਸਟਮ ਕਰਨਾ ਪੜਾ ਤੈਨੂੰ।
ਚੱਲੀਏ, ਚੱਕੀਏ। ਲੈ ਵੀ ਲੱਗਾ ਆਪਾਂ ਦਵਾਈ ਕਰਨ ਹੁਣ। ਠੀਕ ਆ, ਵਾਹਿਗੁਰੂ ਕਾ ਨਾਂ।
ਉਹ ਵਾਹਿਗੁਰੂ ਕੇ ਨਾਂ।
ਲਓ ਬਾਈ, ਦੂਰੀ ਵਾਰ ਲੱਗ ਗਿਆ ਅੱਜ ਆਪਾਂ ਦਵਾਈ ਕਰਨ। ਆ ਦੇਖੋ ਗੁੱਲੀ ਡੰਡਾ ਦੇਖੋ, ਕਣਕ ਨਹੀਂ ਦਿਖਦੀ, ਗੁੱਲੀ ਡੰਡਾ ਈ ਗੁੱਲੀ ਡੰਡਾ ਦਿਖਾ, ਇੰਨਾ ਖੜਾ ਸਿਰਕੇ ਵਾਲਾ ਵਾਂਗੂ। ਇੱਕ ਵਾਰੀ ਆਪਣਾ ਪਹਿਲਾਂ ਕਰੀ ਤੀ, ਇਹ ਆਪਣਾ ਕਰੀ ਤੀ ਤੁਰਤ ਵਾਲੀ ਉਹਦੀ ਸੁੱਕੇ ਚ, ਤੇ ਉਹਨਾਂ ਵੀ 1% ਵੀ ਗੁੱਲੀ ਡੰਡਾ ਨਹੀਂ ਮਾਰਿਆ, 1% ਵੀ। ਅੱਜ ਫਿਰ ਦੂਰੀ ਵਾਰ ਲੱਗ ਗਏ ਕਰਨ। ਲਾ ਲਓ 10-12 ਹਜ਼ਾਰ ਕੀ ਪਹਿਲਾਂ ਕਰੀ, 1600-1700 ਰੁਪਏ ਕਿੱਲੇ ਕੇ ਹਿਸਾਬ ਨਾਲ ਪਈ ਤੀ ਉਹ ਦਵਾਈ। ਅੱਜ ਫੇਰ ਲੱਗ ਰਿਹਾ ਕਰਨ। ਜ਼ਿਮੀਂਦਾਰ ਦੱਸੋ ਕੀ ਕਰੇਗਾ ਨੀ? ਫਿਰ ਜੇ ਰੌਲਾ ਪਾਵੇ, ਫਿਰ ਵੀ ਜ਼ਿਮੀਂਦਾਰ ਨੂੰ ਜ਼ਿਮੀਂਦਾਰ ਹੀ ਗਾਲਾਂ ਦੇਗਾ, ਕਹੇਗਾ ਤਾਂ ਪੈਸੇ ਦੇਣ ਕਾ ਮਾਰਾ ਰੌਲਾ ਪਾਵੇ, ਹੈ ਨੀ? ਜ਼ਿਮੀਂਦਾਰ ਨੂੰ ਗਾਲਾਂ ਦੇਂਗੇ, ਤਾਂ ਪੈਸੇ ਦੇਣ ਕਾ ਮਾਰਾ ਰੌਲਾ ਪਾਵੇ। ਆ ਖੜਾ ਸਿਰਕੇ ਵਾਲਾ ਵਾਂਗੂ ਗੁੱਲੀ ਡੰਡਾ। ਤੇ ਹੁਣ ਗੱਲ ਕਰੀਏ ਉਸ ਨਾਲ, ਮਾ ਮੇਰੇ ਯਾਰ, ਤੈਨੂੰ ਕਹਾ ਗੁੱਲੀ ਡੰਡਾ ਰਹਿੰਦਾ ਨਹੀਂ। ਮੈਂ ਕਿਹਾ ਬਈ ਇਹ ਹੱਥ ਖੜੇ ਕਰ ਗਿਆ, ਤੂੰ ਕਹ ਐਤਕੀ ਤੂੰ ਕਹ ਦਵਾਈਆਂ ਨਾਲ ਗੁੱਲੀ ਡੰਡਾ ਮਾਰੀ ਨਹੀਂ ਤੁਰਤ ਵਾਲੀਆਂ ਨੇ। ਲੈ ਦੇਖ ਲਓ, ਉਹ ਇੰਨੇ ਕਹੇ ਤਾਂ ਸਰ ਗਿਆ ਨਾ ਵੀ ਐਤਕੀ ਗੁੱਲੀ ਡੰਡਾ ਮਾਰੀ ਨਹੀਂ, ਮਾਰਾ ਤਾਂ ਨੁਕਸਾਨ ਹੋ ਗਿਆ ਨਾ। 10-11 ਹਜ਼ਾਰ ਕਾ ਪਹਿਲਾਂ ਦੇ ਕੇ ਹਟੇ ਪੈਸੇ, ਬਾਕੀ ਹੁਣ ਅੱਜ ਕੱਲ੍ਹ ਫੇਰ ਲਿਆ ਦਵਾਈ। ਘੱਟੋ ਘੱਟ 500-700 ਰੁਪਏ ਕੀ ਆ ਵੀ ਪੈ ਜੀ ਕਿੱਲੇ ਕੇ ਹਿਸਾਬ ਨਾਲ। ਬਾਕੀ ਦੇਖੋ ਇਸ ਨਾਲ ਮਰੇਗਾ ਕਿ ਨਾ ਮਰੇਗਾ, ਫਿਰ ਦੁਬਾਰਾ ਕਾ ਹੋਰ ਨਾ ਕਰਨੀ ਪੈ ਤੀਰੀ ਵਾਰ ਕਦੇ। ਜ਼ਿਮੀਂਦਾਰ ਕੀ ਕਰੇਗਾ ਬੇਚਾਰਾ ਮੇਰਾ, ਹੈ ਨੀ? ਹੋਰ ਮੇਰੇ ਯਾਰ, ਜ਼ਿਮੀਂਦਾਰ ਨੂੰ ਜ਼ਿਮੀਂਦਾਰ ਹੀ ਨਹੀਂ ਹੈਗਾ, ਜ਼ਿਮੀਂਦਾਰ ਨਾਲ ਜ਼ਿਮੀਂਦਾਰ ਨਾਲ। ਹੋਰ ਰੌਲਾ ਪਾਊ ਸੌਦਾ ਕਹਿ ਦੇਂਗੇ, ਜੇ ਮੇਰੇ ਵਰਗਾ ਰੌਲਾ ਪਾਵੇ ਵੀ ਜਾ ਗੁੱਲੀ ਡੰਡਾ ਦੇਖ ਕਿੰਨਾ ਹੋ ਰਿਹਾ ਮੇਰਾ ਤੇ ਦਵਾਈ ਨਾ ਮਾਰਿਆ ਨਹੀਂ। ਲੈ ਉਹ ਤਾਂ ਪੈਸੇ ਦੇਣ ਕਾ ਮਾਰਾ ਰੌਲਾ ਪਾ ਰਿਹਾ ਹੁਣ, ਪੈਸੇ ਨਹੀਂ ਪੁੱਗਦੇ ਹੁਣ ਤੂੰ, ਬਸ ਨਿਊ ਕਹਿ ਦੇਂਗੇ। ਨਿਊ ਨਹੀਂ ਕਹਿੰਦੇ ਵੀ ਜਾ ਕੇ ਵੀ ਜ਼ਿਮੀਂਦਾਰ ਜ਼ਿਮੀਂਦਾਰ ਨਹੀਂ ਲੱਗਦਾ ਕਿਆ, ਨਾ, ਉਹ ਤਾਂ ਪੈਸੇ ਦੇਣ ਕਾ ਮਾਰਾ ਕਹਿ ਦੇ ਰੌਲਾ ਪਾ ਰਿਹਾ। ਲੈ ਵੀ ਪੀ ਕੇ ਚਾਹ ਦੁਬਾਰਾ ਕਾ ਫੇਰ ਦਵਾਈ ਘੋਲ ਲਈ। ਟਾਈਮ ਰਹਿ ਗਿਆ ਤਾ ਮਰ ਲਵੇ।
ਘੋਲ ਦਿਆ।
ਤੇ ਮੈਂ ਚੱਲ 2 ਕਿੱਲਿਆਂ ਕੀ ਹੋਰ ਘੋਲ ਲਿਆ। 3 ਕਿੱਲਿਆਂ ਕੀ ਪਹਿਲਾਂ ਘੋਲ ਲਈ ਤੀ, 2 ਕਿੱਲਿਆਂ ਕੀ ਹੋਰ ਘੋਲ ਲਈ। ਮੈਂ ਚੱਲ ਟਾਈਮ ਹੈਗਾ ਹੋਰ ਘੋਲ ਲਿਆ। ਬਾਕੀ ਫਿਰ ਕਰਾਂਗੇ ਹੁਣ ਕੱਲ੍ਹ ਨੂੰ। ਲੈ ਪਾ ਦਿਆ ਇੱਕ ਅੱਧਾ ਇੱਕ ਘੋਲ ਦੀ, ਘੋਲ ਕਿਸ ਮਾਰ ਕੇ। ਇਹ
ਕਰਕੇ ਕਰਕੇ ਲਣਦਾਰ ਨੂੰ ਦਿਖਾ ਦੀ ਹੱਥ ਨੇ ਜਾ ਕੇ।
ਕਿਹਦੇ ਆ ਤੇ? ਘੋਲ, ਘੋਲ, ਘੋਲ।
ਹੋਰ ਪਾ ਇੱਕ ਤਲਕਾ।
ਇੱਕ ਹੋਰ। ਲੈ ਵੀ ਘੋਲ ਲਈ ਦਵਾਈ ਆਪਾਂ ਨੇ।
ਉਹ ਮੰਤਰੀ ਦਾ ਕਹਿੰਦੇ ਜਿਹੜਾ ਤਾਂ ਮਾਰ।
ਆਪਾਂ ਨੇ ਪਾ ਲਈਏ 10 ਡੱਬੇ ਪਾਣੀ ਕੇ, 11, ਇੱਕ ਵੱਧੇ ਪਾ, ਡੱਬੇ ਵੱਧ ਪਾ ਲਿਆ। ਚੱਲੀਏ ਹੁਣ, ਉਰੀ ਦਾ ਭਰੋਗੇ ਪਾਣੀ ਆ? ਹੈ ਰੇ, ਪਾਣੀ ਉਰੇ ਤੋਂ ਭਰੋਗੇ? ਨਾ, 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 ਨਾ। ਪਾਣੀ ਉਰੇ ਤੋਂ ਭਰੋਗੇ? ਡੋਲੀਆਂ। ਲੈ ਵੀ ਤਾਂ ਭਰ ਕੇ ਲੈ ਜਾਂਗੇ। ਲੈ ਹੁਣ ਭਰੀਏ ਡੋਲੀਆਂ।
ਨਾ ਤੁਰੇ ਤੁਰੇ ਐ ਬਾਗੀ ਨੇ।
ਲੈ ਸੱਜਣੋ, 30 ਵਾਰ ਚਾਹ ਲਿਆਇਆ ਜਾ ਕੇ ਮੈਂ। ਨਾ, ਦੂਰੀ ਵਾਰ, ਦੂਰੀ ਵਾਰ ਚਾਹ ਲਿਆਇਆ।
ਪੀ ਲਈ 30 ਵਾਰੀ।
ਪੀ ਲਈ 30, ਚੌਥੀ ਵਾਰੀ।
30, 30 ਵਾਰੀ ਆਈ।
ਤੇ ਬਾਕੀ ਦਵਾਈ ਵੀ ਘੋਲ ਲਈ। ਤੇ ਮੈਂ ਲੈ ਤੇ 3 ਕਿੱਲੇ ਹੀ ਘੋਲ ਕੇ ਵੀ 3 ਕਿੱਲੇ ਹੋਵੇਂਗੇ, ਪਰ ਬਣ ਕੇ 6 ਕਿੱਲੇ ਹੋ ਗਏ ਨੀ। 3 ਕਿੱਲਿਆਂ ਕੀ ਪਹਿਲੇ ਲਏ ਘੋਲ ਕੇ ਸ਼ੁਰੂ ਤੇ, 2 ਕਿੱਲਿਆਂ ਕੀ ਫਿਰ ਘੋਲ ਲਈ, ਕਿੱਲੇ ਕੀ ਫਿਰ ਘੋਲ ਲਈ। 6 ਕਿੱਲਿਆਂ ਦੀ ਦਵਾਈ ਕਰਤੀ, ਮਾਰੀ ਸਲਾਹ ਤੀ ਕਰਨ ਕੀ ਕੁੱਲ 3 ਕਿੱਲਿਆਂ ਪੈ ਵੀ ਟਾਈਮ ਨਹੀਂ ਰਹਿਣਾ। ਚਲ ਅੱਜ ਦਿਨ ਵਧੀਆ ਲੱਗ ਗਿਆ, ਧੁੱਪ ਜੀ ਵਧੀਆ ਲੱਗ ਰਹੀ ਤੀ। ਚਲ 5-6 ਕਿੱਲਿਆਂ ਵਾਂਗੂ ਨਿਬੜ ਗਏ। ਟਾਈਮ ਤੋਂ ਵੱਜ ਗਏ ਹੁਣ ਇਸ ਟਾਈਮ 5। ਕਿੱਲਾ ਰਹਿ ਗਿਆ ਬਾਕੀ, ਬਾਕੀ ਰਹਿ ਗਈ ਕੱਲ੍ਹ ਨੂੰ ਕੱਢਾਂਗੇ। ਰਹਿ ਗਈ ਜਿਹੜੀ ਕੱਲ੍ਹ ਨੂੰ ਨਿਬੇੜ ਦਿਆਂਗੇ ਸਾਰੀ। ਲੈ ਇੱਕ ਪਾ ਦੇ ਕੱਲ੍ਹ ਨੂੰ, ਇੱਕ ਪਾਣਾ ਭਰ ਕੇ। ਤੇ ਹੁਣ ਆਪਾਂ ਚਾਹ ਚੂਹ ਲਾ ਕੇ ਪੀ ਲਈਏ। ਕਿੱਲਾ ਇੱਕ ਰਹਿ ਗਿਆ, ਠੰਡ ਚ ਆਉਣ ਜਾਰੀ ਹੈ। ਸੂਰਜ ਜਮੇ ਐ ਲਾਲੀ ਪਾ ਵਗ ਗਿਆ ਥੱਲੇ ਜਮੇ।
ਲਾਲੀ ਬੈਠ ਗਈ।
ਹੈਂ, ਲਾਲੀ, ਲਾਲੀ ਬੈਠ ਗਈ ਜਮੀ ਲਾਲੀ। ਜਮੀ ਬੈਠ ਗਈ ਲਾਲੀ। ਇਹ ਕਿੱਲਾ ਇੱਕ ਕੱਲ੍ਹ ਨੂੰ ਨਿਬੜ ਜਾਏਗਾ ਮਾਰਾ ਦੋ, ਹੈ ਨੀ? ਕੱਲ੍ਹ ਨੂੰ ਮਾਰਾ ਨਿਬੜ ਜਾਏਗਾ, ਫਿਰ ਕਰਾਂਗੇ ਚਾਚੇ ਕੀ ਦਵਾਈ। ਆਪਾਂ ਬੀੜੀ ਨਾਲ ਚੱਲਾ ਆਪਣਾ ਕੰਮ ਹੈ ਚਾਚੇ ਨਾਲੇ। ਜਾ ਆਪਣਾ ਕਰਾ ਦੇ ਦਵਾਈ। ਤੇ ਰੇਹ ਸਪਰੇ ਆਪਣਾ ਬੀੜੀ ਨਾਲ ਚੱਲਿਆ ਚਾਚੇ ਨਾਲ ਕੰਮ। ਚੱਲ ਰਲ ਮਿਲ ਕੇ ਕਰੀ ਜਾ। ਆਹੋ, ਆਪਾਂ ਜਵਾਬ ਦੇਣੇ ਕੱਲ੍ਹ ਨੂੰ ਕਰਾ ਕੇ, ਵੀ ਹਮ ਨਹੀਂ ਕਰਾਂਦੇ ਭਾਈ, ਜਿਹੜਾ ਕੁਝ ਕਰਨਾ ਕਰ ਲੈ, ਹੈ ਨੀ? ਆਹੋ। ਲੈ ਬਾਈ, ਕੰਮ ਗਿਆ ਨਿਬੜ।
ਦਵਾਈ ਕਾ ਕੰਮ ਨਿਬੜੇ तो के ਵੀ ਅੱਜ ਕਾ ਕੰਮ ਨਿਬੜ ਗਿਆ, ਬਾਕੀ ਕੱਲ੍ਹ ਨੂੰ ਕਰਾਂਗੇ। ਡੋਲੀਆਂ ਡੂਲੀਆਂ ਚੱਕ ਲਿਆਏ। ਬਾਕੀ ਉਹ ਆ ਰਿਹਾ ਛੋਟਾ ਭਾਈ, ਡੋਲੀ ਚੱਕੀ, ਰਹਿ ਗਏ ਤੇ ਦੋ ਕੁ ਗੇੜੇ, ਡੋਲੀ ਮੈਂ ਲਾਇਆ ਚੱਲ। ਤੇ ਟਾਈਮ ਵੱਜ ਗਏ 6। ਧੁੰਦ ਆ ਰਹੀ ਹੈ ਭੱਜੀ ਭੱਜੀ। ਮੈਂ ਆ ਗਈ, ਮੈਂ ਛੇਤੀ ਵਗ ਜਾਓ ਘਰਾਂ। ਲੈ ਥੋੜ੍ਹੀ ਚਾਹ ਪਾ, ਚਾਹ ਪੀ ਲਿਆ। ਇਹਨਾਂ ਧੁੰਦ ਆ ਵੀ ਗਈ ਨਾ, ਮੈਂ ਘਰਾਂ ਪਹੁੰਚ ਜਾਂਗੇ। ਧੁੰਦ ਕਹਿ ਰਹੀ ਹੈ, ਮੈਂ ਤੜਕੇ ਕਰਕੇ ਨਹੀਂ ਆ ਰਹੀ। ਜਦ ਤਮ ਘਰਾਂ ਪਾ ਕੇ ਨਾਲ ਕੀ ਨਾਲ ਆ ਜਾਊਂਗੀ ਮੈਂ। ਧੁੰਦ ਲਾ ਲੈ, ਦਿਖਣ ਤਾਂ ਹਟ ਗਿਆ ਦੂਰ ਤੱਕ। ਕਿੱਲੇ ਕੇ ਬਾਈ ਤੇ, ਕਿੱਲੇ ਡੇਢ ਕਿੱਲੇ ਬਾਈ ਤੇ ਧੁੰਦ ਬਹੁਤ ਆ ਰਹੀ ਹੈ। ਆ ਠੰਡ ਵੀ, ਹਾ ਹਾ ਹਾ। ਪਾਲੋ ਲੱਗੋ, ਇੰਨੀ ਠੰਡ ਹੋਈ, ਪਾਲੋ ਲੱਗੋ। ਹਵਾ ਨਹੀਂ ਚੱਲ ਰਹੀ, ਥੋੜ੍ਹੀ ਥੋੜ੍ਹੀ ਚੱਲ ਰਹੀ ਹਵਾ। ਹੈਂ, ਕਿਹੜੀ? ਗਗਨ ਉਰਲੀ? ਗਗਨ ਵੀ ਚਾਰਜ ਨਹੀਂ ਹੋਈ ਸਮਾਰ ਕੇ। ਤੈਂ ਪੀਏਗਾ ਚਾਹ?
ਮੈਂ ਪੀ ਲੂੰਗਾ ਘੁੱਟ ਮੈਂ।
ਮੈਂ ਵੀ ਚਾਹ ਦੁਬਾਰ ਕਾ ਫਿਰ ਲੱਗ ਗਏ ਚੌਥੀ ਪੰਜਵੀਂ ਵਾਰ ਪੀਣਾ। ठंड में चाय बहुत पी है। हैं?
5 ਵਜੇ 2
हाँ, चार्ज ला दी ना देख के। कौन गया?
ਗੰਢਿਆਂ ਵਾਲੇ।
अच्छा। ਆ ਕੇ ਦੱਸੂ।